ਜਲੰਧਰ ਦੇ ਥਾਣਾ 4 ਦੀ ਕੰਧ ਦੇ ਨਾਲ ਬਣੀ ਮਾਰਕੀਟ ਦੁਕਾਨਾਂ ਵਾਲੀ ਥਾਂ ਤੇ ਸਾਫ਼ ਸਫਾਈ ਕਰਵਾਉਣ ਪਹੁੰਚੀ ਨਗਰ ਨਿਗਮ ਦੀ ਟੀਮ ਅਤੇ ਪੁਲਿਸ ਦਾ ਲੋਕਾਂ ਦੇ ਵੱਲੋਂ ਅਤੇ ਦੁਕਾਨਦਾਰਾਂ ਦੇ ਵੱਲੋਂ ਘਿਰਾਓ ਕੀਤਾ ਗਿਆ। ਟੈਂਪਰੇਰੀ ਦੁਕਾਨਾਂ ਚਲਾਉਣ ਵਾਲੇ ਲੋਕਾਂ ਨੂੰ ਲੱਗਿਆ ਕਿ ਪੁਲਿਸ ਅਤੇ ਨਗਰ ਨਿਗਮ ਦੀ ਟੀਮ ਉਹਨਾਂ ਦੀਆਂ ਦੁਕਾਨਾਂ ਨੂੰ ਤੋੜਨ ਆਈ ਹੈ, ਜਿਸ ਤੋਂ ਬਾਅਦ ਥਾਣੇ ਦੇ ਇੰਚਾਰਜ ਦੇ ਵੱਲੋਂ ਦੁਕਾਨਦਾਰਾਂ ਅਤੇ ਲੋਕਾਂ ਨੂੰ ਸਮਝਾ ਕੇ ਇਸ ਮਾਮਲੇ ਨੂੰ ਸ਼ਾਂਤ ਕੀਤਾ ਗਿਆ। ਥਾਣਾ ਇੰਚਾਰਜ ਨੇ ਦੱਸਿਆ ਕਿ ਨਗਰ ਨਿਗਮ ਦੀ ਟੀਮ ਉੱਥੇ ਬਣੇ ਕੂੜੇ ਦੇ ਡੰਪ ਦੀ ਸਫਾਈ ਕਰਨ ਦੇ ਲਈ ਪਹੁੰਚੀ ਸੀ, ਪਰ ਕਿਸੇ ਨੇ ਲੋਕਾਂ ਨੂੰ ਇਹ ਅਫਵਾਹ ਫੈਲਾ ਦਿੱਤੀ ਪੁਲਿਸ ਦੀ ਟੀਮ ਅਤੇ ਨਗਰ ਨਿਗਮ ਦੀ ਟੀਮ ਉਹਨਾਂ ਦੀਆਂ ਮਾਰਕੀਟ ਦੀਆਂ ਦੁਕਾਨਾਂ ਤੋੜਨ ਪਹੁੰਚੀ ਹੈ। ਉੱਥੇ ਹੀ ਮਾਰਕੀਟ ਦੇ ਦੁਕਾਨਦਾਰਾਂ ਨੇ ਕਿਹਾ ਕਿ ਪਿਛਲੇ ਇੱਕ ਹਫ਼ਤੇ ਤੋਂ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਹਨ ਅਤੇ 3-4 ਦਿਨ ਦੁਕਾਨਾਂ ਉਹ ਬੜੀ ਮੁਸ਼ਕਲ ਦੇ ਨਾਲ ਖੋਲ੍ਹ ਰਹੇ ਨੇ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਨੂੰ ਕੋਈ ਜਗ੍ਹਾ ਮੁਹੱਈਆ ਕਰਵਾਈ ਜਾਵੇ ਜਿੱਥੇ ਉਹ ਆਪਣੀ ਦੁਕਾਨਦਾਰੀ ਚਲਾ ਸਕਣ।
ਪੁਲਿਸ ਵਾਲੇ ਸਾਰਾ ਦਿਨ ਹੁਣ ਦੁਕਾਨਾਂ, ਅੱਜ ਹਫਤਾ ਹੋ ਗਿਆ, ਦੁਕਾਨਾਂ ਬੰਦ ਹੋ ਰਹੀਆਂ ਨੇ। ਦੇਖੋ, ਜੇ ਦੋ ਚਾਰ ਬੰਦੇ 2-4 ਦਿਨ ਵੀ ਆਪਾਂ ਨਹੀਂ ਕਮਾਉਂਦੇ ਤੇ ਸਾਡੇ ਦੇ ਉੱਤੇ ਰੋਜੀ ਰੋਟੀ ਦਾ ਮਸਲਾ ਪਰਿਵਾਰ ਦਾ ਕਿੰਨਾ ਚੱਲਦਾ ਤੇ ਅੱਧੇ। ਹਾਂਜੀ, ਨਹੀਂ ਜੀ, ਕੁਛ ਨਹੀਂ ਕੀਤਾ ਗਿਆ ਜੀ ਸਾਨੂੰ।
ਕੀ ਕਹਿਣਾ ਚਾਹੋਗੇ ਇੱਥੇ ਦੇ ਜਿਹੜੇ ਕਿ ਅਧਿਕਾਰੀ ਆਏ ਸੀ
ਪ੍ਰਸ਼ਾਸਨ ਨੂੰ ਚਾਹੀਦਾ ਹੈ ਜੀ ਸਾਨੂੰ ਸਹੀ ਜਗ੍ਹਾ ਤੇ ਜਗ੍ਹਾ ਦਿੱਤੀ ਜਾਵੇ ਜਾਂ ਇਹਨਾਂ ਦੇ ਘਰ ਜਿਹੜਾ ਰੋਜੀ ਰੋਟੀ ਇਹਨਾਂ ਦੀ ਚੱਲ ਰਹੀ ਹੈ ਉਹ ਚੱਲਦੀ ਰਹੇ ਤੇ ਪ੍ਰਸ਼ਾਸਨ ਪਬਲਿਕ ਦਾ ਵੀ ਕੋਈ ਨੁਕਸਾਨ ਨਾ ਹੋਵੇ।
ਕੀ ਛੋਟੀਆਂ ਹੀ ਦੁਕਾਨਾਂ ਸੜਕਾਂ ਦੇ ਵਿੱਚ ਆ ਰਹੀਆਂ ਕਿ ਕੋਈ ਵੱਡੀਆਂ ਤੇ ਵੀ ਕਾਰਵਾਈ ਕਰਨ ਦੀ ਸੰਭਾਵਨਾ?
ਛੋਟੀਆਂ ਇਹੀ ਦੁਕਾਨਾਂ ਜਿਹੜੀਆਂ ਬਾਹਰ, ਮਸਲਾ ਜੀ ਇਹਨਾਂ ਦੁਕਾਨਾਂ ਦਾ ਹੀ ਹੈ।
ਕਮਿਸ਼ਨਰ ਇੱਥੇ ਆਏ ਸੀਗੇ, ਕਾਰਪੋਰੇਸ਼ਨ ਦਫ਼ਤਰ ਆਏ ਸੀਗੇ। ਉਹ ਪਿੱਛੇ ਉਹਨਾਂ ਨੇ ਸਫਾਈ ਕਰਾਉਣੀ ਤੇ ਪਿਛਲੇ ਪਾਸੇ ਮਾਰਕੀਟ ਦੇ ਪਾਸੇ ਡੰਪ ਹੈ ਕੂੜੇ ਦਾ, ਉਹਨੇ ਸਫਾਈ ਕਰਾਉਣੀ ਹੈ। ਇਹਨਾਂ ਨੂੰ ਇੱਥੇ ਕਿਸੇ ਨੇ ਅਫਵਾਹ ਫੈਲਾਤੀ ਕਿ ਮਾਰਕੀਟ ਤੋੜਨੀ ਹੈ। ਇਸ ਕਰਕੇ ਇਕੱਠੇ ਹੋਏ ਗਰੀਬ ਲੋਕ ਹੈ। ਮਾਰਕੀਟ ਤੋੜਨ ਦਾ ਕੋਈ ਪਲਾਨ ਨਹੀਂ ਕਿਸੇ ਦਾ, ਸਿਰਫ ਇਹ ਸਫਾਈ ਹੋ ਰਹੀ।
ਸਫਾਈ ਹੋ ਰਹੀ ਹੈ। ਅੱਛਾ, ਕੱਲੇ ਸਫਾਈ ਲਈ ਕਾਰਪੋਰੇਸ਼ਨ ਜਿਹੜੀ
ਪਿਛਲੇ ਕਾਰਪੋਰੇਸ਼ਨ ਸਫਾਈ ਕਰ ਰਹੀ ਹੈ। ਕਾਰਪੋਰੇਸ਼ਨ ਵਾਲੇ ਅਫਸਰ ਹੀ ਆਏ ਸੀ, ਉਹੀ ਕਰਕੇ ਗਏ ਆ ਜੀ।
ਉਹਨਾਂ ਨੇ ਦੱਸਿਆ।
ਹਾਂਜੀ।
ਅੱਛਾ, ਕੱਲੇ ਸਫਾਈ ਲਈ ਆਏ ਸੀ ਵੈਸੇ ਕਾਰਪੋਰੇਸ਼ਨ
ਬਿਲਕੁਲ ਬਿਲਕੁਲ, ਸਫਾਈ ਕਰਾਉਣੀ ਉਹਨਾਂ ਨੇ ਪਿਛਲੇ ਪਾਸੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।